ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਜਲੰਧਰ ਪੱਛਮੀ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ ਔਰ ਲਗਾਤਾਰ ਇੱਕ ਦੂਜੇ ਉੱਤੇ ਪਲਟਵਾਰ ਕੀਤੇ ਜਾ ਰਹੇ ਨੇ। ਮੇਰੇ ਨਾਲ ਇਸ ਵੇਲੇ ਸਰਦਾਰ Pargat Singh ਜਲੰਧਰ ਕੈਂਟ ਤੋਂ ਵਿਧਾਇਕ ਹੈਗੇ ਨੇ। Pargat Singh ਜੀ, ਕੱਲ ਇੱਕ ਡਰਾਮਾ ਬੜਾ ਨਜ਼ਰ ਆਇਆ ਸਿਆਸੀ ਧਰਤੀ ਦੇ ਉੱਤੇ ਕਿ ਪਹਿਲਾਂ ਬਾਜੀ ਮਾਰੀ ਜਾਂਦੀ ਹੈ ਇੱਕ ਪਾਰਟੀ 'ਚ, ਫਿਰ ਥੋੜੇ ਕੁਝ ਘੰਟਿਆਂ ਬਾਅਦ ਫਿਰ ਦੁਬਾਰਾ ਵਾਪਸ।
ਅਸਲੀ ਗੱਲ ਹੈ, ਗੰਧਲਾ ਕੰਮ ਇੰਨਾ ਕਰ ਦਿੱਤਾ, ਮੈਨੂੰ ਲੱਗਦਾ ਬਿਲਕੁਲ ਹੀ ਅਸੀਂ ਉਸ ਲੈਵਲ ਤੇ ਆ ਗਏ ਹਾਂ, ਪੋਲੀਟੀਕਲ ਉਸ ਲੈਵਲ ਤੇ, ਜਿੱਥੇ ਮੈਨੂੰ ਲੱਗਦਾ ਲੋਕਾਂ ਦਾ ਬਿਲਕੁਲ ਵਿਸ਼ਵਾਸ ਜਿਹੜਾ, ਮੈਂ ਨਹੀਂ ਕਹਿੰਦਾ ਅਕ੍ਰੋਸ ਦਾ ਪਾਰਟੀ ਲਾਈਨ, ਇੱਦਾਂ ਦੀ ਜਿਹੜੀ ਨੀਚ ਹਰਕਤ ਹੋ ਰਹੀ ਆ, ਮੈਂ ਇਹਦੇ ਬਿਲਕੁਲ ਖਿਲਾਫ ਹਾਂ। ਤੇ ਠੀਕ ਆ, ਪੋਲੀਟੀਕਲੀ ਤੁਸੀਂ ਲੜੋ, ਪਰ ਆ ਜਿਹੜਾ ਹੁਣ ਇਹਨਾਂ ਨੇ ਇੱਕ ਨਵਾਂ ਰਿਵਾਜ ਕੱਢਤਾ, ਜਿਹੜਾ ਉੱਥੇ ਦੜਾ ਸੱਟਾ ਤਾਂ ਚੱਲ ਰਿਹਾ, ਜਿਹੜੀਆਂ ਉੱਥੇ ਹੋਰ ਸਮੱਸਿਆਵਾਂ ਤਾਂ ਜੇ ਡਰੱਗ ਦੀ ਹੈਗੀ ਆ, ਦੜੇ ਸੱਟੇ ਦੀ ਹੈਗੀ ਆ, ਇੱਕ ਨਵਾਂ ਹੀ ਭਗਵੰਤ ਮਾਨ ਨੇ ਕੰਮ ਸ਼ੁਰੂ ਕਰ ਲਿਆ ਵੀ ਤੁਸੀਂ ਕਾਉਂਸਲਰ ਲੈ ਕੇ ਆਓ ਤੇ 20 ਲੱਖ ਰੁਪਈਆ ਲੈ ਜਾਓ।
ਜੀ ਜੀ
ਮਤਲਬ ਮੈਂ ਤਾਂ ਹੈਰਾਨ ਆ ਯਾਰ ਇਹਨਾਂ ਚੀਜ਼ਾਂ ਤੇ ਵੀ ਇਹਨਾਂ ਨਾਲ ਕੀ ਹੋਊਗਾ, ਵੀ ਆਪਾਂ ਕਿੱਥੇ ਇੱਕ ਗੰਧਲੀ ਰਾਜਨੀਤੀ ਲੈ ਜਾਵਾਂਗੇ। ਇਹਨਾਂ ਜਿਹੜਾ ਤੁਸੀਂ ਤੰਤਰ ਦਾ ਜਿਹੜਾ ਮਿਸਯੂਜ਼ ਨਾ ਕਰੋ, ਤਾਂ ਕਿ ਲੋਕੀ ਹੌਲੀ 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 ਇਹ ਮਸਲ ਪਾਵਰ ਤੇ ਮਨੀ ਪਾਵਰ ਇਕੱਠੀ ਹੋ ਰਹੀ ਆ। ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਮਾੜਾ ਹੋਊਗਾ।
ਸਰ, ਇਸ ਗੱਲ ਜਿਹੜੀ ਤੁਸੀਂ ਅੱਜ ਬਿਆਨ ਦਿੱਤਾ ਹੈ, ਇਸ ਬਿਆਨ ਦੇ ਉੱਤੇ ਅੱਜ ਜਾਖੜ ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਵੀ ਕਿਹਾ ਸਰਕਾਰਾਂ ਇਦਾਂ ਹੀ ਕਰਦੀਆਂ, ਪਹਿਲਾਂ ਆਮ ਆਦਮੀ ਪਾਰਟੀ ਪਹਿਲਾਂ congress ਕਰ ਰਹੀ ਸੀ, ਹੁਣ ਆਮ ਆਦਮੀ ਪਾਰਟੀ ਉਹਦੇ ਪੈਰਾਂ ਤੇ ਚੱਲਣ ਡਈ।
ਦੇਖੋ, ਮੈਂ ਬਿਲਕੁਲ ਇਹਨਾਂ ਚੀਜ਼ਾਂ ਦੇ ਖਿਲਾਫ ਹਾਂ। ਮੈਂ ਕਹਿੰਦਾ ਇਹ ਨਹੀਂ ਹੋਣੇ ਚਾਹੀਦੇ। ਇਹ ਇੱਦਾਂ ਦੇ ਜਿਹੜੇ ਕੰਮ ਹੈਗੇ ਆ, ਇਹ ਪੋਲੀਟੀਕਲ ਸਿਸਟਮ ਨੂੰ ਹੋਰ ਥੱਲੇ ਲੈ ਕੇ ਆਏ।
ਅੱਛਾ, ਇੱਕ ਚੀਜ਼ ਦੱਸਣਾ, ਅੰਗੁਰਾਲ ਹੋਰਾਂ ਨੇ ਕੱਲ ਵੀਡੀਓ ਆਪਣੇ ਫੇਸਬੁੱਕ ਪੇਜ ਤੇ ਪਾਈਆਂ, 5 ਤਰੀਕ ਦਾ ਉਹਨਾਂ ਨੇ ਅਲਟੀਮੇਟਮ ਵੀ ਦੇ ਦਿੱਤਾ ਹੈਗਾ। ਕੀ ਲੱਗਦਾ ਕੁਝ ਕਰ ਪਾਉਣਗੇ ਜਾਂ ਸਿਰਫ ਗਿੱਦੜ ਭੰਬਕੀਆਂ ਹੀ ਦਿੱਤੀਆਂ ਹੈਗੀਆਂ ਨੇ?
ਯਾਰ ਪਤਾ ਨਹੀਂ ਹੁਣ, ਮੈਂ ਦੇਖੋ ਮੈਂ ਇੱਦਾਂ ਦੀ ਰਾਜਨੀਤੀ ਨਾ ਕਰਦਾ।
ਜਾਖੜ ਸਾਹਿਬ ਵੀ ਕਹਿ ਰਹੇ ਨੇ, ਬਾਜਵਾ ਸਾਹਿਬ ਵੀ ਕਹਿ ਰਹੇ ਨੇ ਵੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ।
ਉੱਚ ਪੱਧਰੀ ਜਾਂਚ ਹੋ ਜਾਣੀ ਚਾਹੀਦੀ ਹੈਗੀ, ਪਰ ਉੱਚ ਪੱਧਰੀ ਕਰਾਉਣੀ ਕਿਹਨੇ ਆ? ਜਦੋਂ ਬੀਜੇਪੀ ਦੇ ਉੱਤੇ ਏਸੀ ਸ਼ੀਤਲ ਅੰਗੁਰਾਲ ਨੇ ਇਲਜ਼ਾਮ ਲਾਏ ਸੀ ਤੇ ਜਾ ਕੇ ਡੀਜੀਪੀ ਨੂੰ ਸ਼ਿਕਾਇਤ ਵੀ ਦਿੱਤੀ ਸੀ, ਉਹਦਾ ਤਾਂ ਅੱਜ ਤੱਕ ਕੁਝ ਹੋਇਆ ਨਹੀਂ, ਔਰ ਉਹ ਵੀ ਦੇਸ਼ ਦੇ ਹੋਮ ਮਿਨਿਸਟਰ ਦੇ, ਠੀਕ ਹੈ ਨਾ? ਅੱਜ ਹੁਣ ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਿਹੜੀ ਰਾਜਨੀਤੀ ਆ, ਕੀ ਇਹਨਾਂ ਲੋਕਾਂ ਦੀ ਸੋਚ ਹੈਗੀ ਆ। ਇਹਨਾਂ ਤੋਂ ਤਾਂ ਰੱਬ ਬਖਸ਼ੇ।
ਲਗਾਤਾਰ ਦਿਨ ਲਾਗੇ ਆ ਰਿਹਾ, 10 ਤਰੀਕ ਲਾਗੇ ਆ ਰਹੀ ਹੈ। ਇਸ ਵੇਲੇ ਜੇ ਗੱਲ ਕਰੀਏ ਮਾਹੌਲ
ਗਵਰਨਮੈਂਟ ਮਸ਼ੀਨਰੀ ਦਾ ਬਹੁਤ ਮਿਸਯੂਜ਼ ਹੋ ਰਿਹਾ ਪੋਲੀਟੀਕਲ ਤੌਰ ਤੇ, ਐਡਮਿਨਿਸਟ੍ਰੇਟਿਵਲੀ। ਪੁਲਿਸ ਜਿਹੜੀ ਆ ਸਾਰੀ ਇਸ ਕੰਮ ਤੇ ਲੱਗੀ ਹੋਈ ਆ ਵੀ ਤਾਂ ਕਿ ਜਿਹੜਾ ਕੋਈ ਜਾਂ ਤਾਂ ਸਾਡੇ ਵੱਲ ਆ ਜਾਓ ਤੇ ਜਾਂ ਫਿਰ ਪਰਚੇ ਤੁਹਾਡੇ ਤੇ ਦਰਜ ਕਰਾਂਗੇ। ਬੇਸਿਕਲੀ ਡਰਾ ਰਹੇ ਹੈਗੇ ਆ। ਮੈਨੂੰ ਨਹੀਂ ਲੱਗਦਾ, ਦੇਖੋ ਜਿਹੜਾ ਛੋਟੇ ਲੈਵਲ ਦਾ ਵਰਕਰ ਹੁੰਦਾ ਜਾਂ ਛੋਟੇ ਲੈਵਲ ਦਾ ਕੋਈ ਕਾਉਂਸਲਰ ਹੁੰਦਾ, ਉਹ ਵਿਚਾਰੇ ਡਰ ਜਾਂਦੇ ਆ ਵੀ ਹਾਂ ਵੀ ਕੱਲ੍ਹ ਨੂੰ ਪਰਚਾ ਦਰਜ ਹੋ ਗਿਆ ਸਾਡੇ ਤੇ, 5-4 ਸਾਲ ਲੰਘ ਜਾਣਗੇ।
ਦਲ ਬਦਲੀਆਂ ਨੂੰ ਲੈ ਕੇ ਕਿੱਦਾਂ ਦੇਖਦੇ ਹੋ? ਪਹਿਲੇ congress ਦੇ ਵਿੱਚ ਸੀਗੇ, ਫਿਰ ਬੀਜੇਪੀ ਚਲੇ ਗਏ, ਹੁਣ ਆਮ ਆਦਮੀ ਪਾਰਟੀ।
ਬਹੁਤ ਹੀ ਘਟੀਆ, ਬਹੁਤ ਹੀ ਘਟੀਆ ਦਰਜੇ ਦੀ ਰਾਜਨੀਤੀ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ Pargat Singh, ਜਿਨ੍ਹਾਂ ਨੇ ਬੇਬਾਕੀ ਦੇ ਨਾਲ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਔਰ ਜਿਹੜੀ ਰਾਜਨੀਤੀ ਦੀ ਗੱਲ ਕੀਤੀ ਆ, ਰਾਜਨੀਤੀ ਨੂੰ ਬਹੁਤ ਹਲਕੇ ਦਰਜੇ ਦੀ ਰਾਜਨੀਤੀ ਦੱਸਿਆ ਉਹਨਾਂ ਨੇ ਕਿ ਜਿਹੜੀ ਇਹ ਰਾਜਨੀਤੀ ਹੋ ਰਹੀ ਹੈ, ਇਹ ਤੋਂ ਪਰੇ ਹਟ ਕੇ ਕੁਝ ਚੰਗੀ ਰਾਜਨੀਤੀ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।